ਬੈਠੇ ਜੇ?
ਹਾਂ, ਬੈਠੇ ਆ, ਆ ਜਾਓ। ਕੀ ਕਰਦੇ?
ਕੁਛ ਨੀ, ਲੀਨ ਰਜ਼ਾਈ 'ਚ ਬੈਠੀ ਸੀ, ਖੇਡਣ ਦੀ ਸੀ ਤੇ ਮੈਂ ਕਿਹਾ ਤੁਹਾਨੂੰ ਵੇਖਾਂ ਰੋਟੀ ਰੋਟੀ ਦਾ ਕਿੱਦਾਂ।
ਮੈਂ ਵੀ ਜੋਤ ਹਿਸਾਬ ਹੀ ਡਿਆ ਵਾਂ ਕਰਨ, ਹਿਸਾਬ ਲਿਖੀ ਤੇ ਜਾਣ ਡਿਆ ਵਾਂ, ਪਰ ਸਮਝ ਨਹੀਂ ਗਈ ਆਉਂਦੀ ਵੀ ਡੈਡੀ ਨੂੰ ਕਿੱਦਾਂ ਦੱਸਣਾ ਵਾ।
ਚਲੋ ਇਹ ਆ ਵੀ ਕਦੇ ਨਾ ਕਦੇ ਤੇ ਦੱਸਣਾ ਹੀ ਆ ਹਨਾ। ਕੱਲ ਨੂੰ ਐਵੇਂ ਲੜਾਈਆਂ ਹੋਣਗੀਆਂ ਘਰ 'ਚ, ਦੋਵੇਂ ਭਰਾ ਲੜੋਗੇ ਫਿਰ ਵੀ ਨਹੀਂ ਚੰਗੇ ਲੱਗਦੇ। ਇਹ ਤੋਂ ਚੰਗਾ ਵਾ ਵੀ ਟਾਈਮ ਨਾਲ ਬੰਦਾ ਕਰ ਲਈ ਤੇ ਉਹ ਵਧੀਆ ਗੱਲ।
ਉਹ ਆਹੋ, ਉਹ ਤੇ ਗੱਲ ਠੀਕ ਵਾ, ਪਰ ਜਦੋਂ ਕਿਤੇ ਹਿਸਾਬ ਅੱਡ ਅੱਡ ਹੋਇਆ ਨਾ ਸਾਡਾ, ਤੇ ਲੋਕਾਂ ਨੂੰ ਵੀ ਪਤਾ ਲੱਗਣਾ ਵਾ।
ਇਦਾਂ ਦੀ ਤੇ ਕੋਈ ਵੀ ਗੱਲ ਨਹੀਂ ਹੈਗੀ ਜਿਹੜੀ ਦੁਨੀਆਦਾਰੀ ਤੋਂ ਲੁਕੀ ਰਵੇ। ਹੁਣ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਵਾ ਘਰੇ, ਭਾਵੇਂ ਬਾਅਦ ਚ ਹੋਣ, ਲੋਕਾਂ ਨੂੰ ਪਹਿਲਾਂ ਪਤਾ ਹੁੰਦਾ ਵਾ ਵੀ ਇਦਾਂ ਦੀ ਗੱਲ ਹੋਣੀ ਹੈ।
ਇਹ ਆਹੋ, ਇਹੋ ਹੀ ਗੱਲ ਵਾ ਕਿ ਮੈਂ ਤੇ ਹੁਣ ਤੈਨੂੰ ਪਤਾ ਹੀ ਆ ਵੀ ਅਸੀਂ ਕਿਹੜਾ ਕੋਈ ਮੂੰਹ ਜ਼ੋਰ ਹੋ ਕੇ ਡਏ ਕੰਮ ਕਰਨ। ਅਸੀਂ ਤਾਂ ਤਾਂ ਕਰਕੇ ਡਏ ਆ ਵੀ ਚੱਲ ਇਹ ਆ ਵੀ ਕੱਲ ਨੂੰ ਕੋਈ ਫਿੱਕ ਨਾ ਪਵੇ, ਕਿਉਂ ਫਿੱਕ ਜਦੋਂ ਪੈਂਦੀ ਆ ਨਾ, ਉਹ ਪੈਂਦੀ ਪੈਸੇ ਕਰਕੇ ਆ।
ਆਹੋ ਉਹ ਤੇ ਹੈਗਾ। ਫਿੱਕ ਨਾ ਪਵੇ। ਆਹੋ, ਨਾਲੇ ਘਰ ਦੇ ਹਾਲਾਤ ਜੇ ਹੋਰ ਵਿਗੜ ਗਏ ਨਾ, ਫਿਰ ਸਾਂਭਣਾ ਔਖਾ ਹੋ ਜਾਣਾ। ਮੁੜ ਕੇ ਜੋ ਸਾਰੇ ਭੈਣ ਭਰਾ ਇਕੱਠੇ ਕਰਦੇ ਫਿਰਨਾ ਵਾ, ਇਹ ਤੋਂ ਚੰਗਾ ਮੰਮੀ ਡੈਡੀ ਦੇ ਹੁੰਦਿਆਂ ਹੁੰਦਿਆਂ ਸਾਰਾ ਕੰਮ ਵੱਖਰਾ ਵੱਖਰਾ ਹੋਇਆ ਹੋਊਗਾ ਨਾ, ਤੇ ਫਾਇਦਾ ਹੀ ਆ ਸਾਨੂੰ ਇਹਦੇ 'ਚ।
ਨਾਲੇ ਪਤਾ ਇੱਕ ਗੱਲ ਹੋਰ ਵੀ ਆ, ਲਵਲੀ ਜਾਂ ਤੇ ਕੋਈ ਕੰਮ ਕਰਦਾ ਹੋਵੇ ਨਾ ਤੇ ਫੇਰ ਗੱਲ ਹੋਰ ਹੁੰਦੀ ਆ, ਤੇ ਕੰਮ ਤੇ ਕੋਈ ਕਰਦਾ ਨਹੀਂ, ਹਿਸਾਬ ਸਾਰਾ ਜਾਣ ਡਿਆ ਵਾ ਉਹਦਾ ਸਾਂਝੇ ਖਾਤੇ 'ਚੋਂ।
ਫਿਰ ਵੀ ਆ। ਹੂੰ।
ਹੁਣ ਵਿਆਹ ਤੇ ਇੰਨੇ ਪੈਸੇ ਲੱਗੇ ਆ ਤੇ ਸਾਰੇ ਸਾਂਝੇ ਖਾਤੇ 'ਚੋਂ ਲੱਗੇ ਆ, ਉਹ ਤੇ ਉਹਨੂੰ ਭਰਨੇ ਪੈਣੇ ਆ।
ਚਲੋ ਇਹ ਆ, ਕਰਨਾ ਹੀ ਪੈਣਾ ਸੀ। ਹੁਣ ਤੁਹਾਡਾ ਵੀ ਆ ਤੇ ਡੈਡੀ ਹੁਣਾਂ ਕੀਤਾ ਹੀ ਆ, ਭਾਵੇਂ ਸਾਂਝੇ ਖਾਤੇ 'ਚ ਭਾਵੇਂ ਜਿੱਦਾਂ ਮਰਜ਼ੀ। ਚਲੋ ਉਹ ਤੇ ਅਸੀਂ ਗੱਲਾਂ ਪੁੱਟਣੀਆਂ ਹੀ ਨਹੀਂ ਆ, ਭਾਵੇਂ ਕੱਲ ਨੂੰ ਹਿਸਾਬ ਕਿਤਾਬ ਮੰਗਦੇ ਵੀ ਆ ਨਾ, ਉਹਨਾਂ ਕਹਿਣਾ ਵਾ ਵੀ ਇਹਦਾ ਹੋ ਗਿਆ ਤਾਂ ਕਰਕੇ ਹੁਣ ਡਏ ਆ ਰੌਲਾ ਪਾਉਣ।
ਉਹ ਚੱਲ ਅਸੀਂ ਵੀ ਤੇ ਭਰਪਾਈ ਕੀਤੀ ਆ, ਸਾਡੇ 'ਚੋਂ ਵੀ ਨਿਕਲਨੇ ਆ, ਕਸਾਰਾ ਤੇ ਬਰਾਬਰ ਦਾ ਲੱਗਣਾ ਦੋਵਾਂ ਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਡੈਡੀ ਨਾਲ ਕੀਤੀ ਗੱਲ ਕਿ ਨਹੀਂ ਫਿਰ ਅਜੇ?
ਡੈਡੀ ਨਾਲ ਨਹੀਂ ਅਜੇ ਮੈਂ ਗੱਲ ਕੀਤੀ, ਮੇਰਾ ਇਰਾਦਾ ਵਾ ਵੀ ਅੱਜ ਗੱਲ ਕਰ ਲਵਾਂ ਜ਼ਰੂਰ।
ਕਰ ਲਓ, ਪਰ ਹੌਸਲੇ ਨਾਲ ਕਰਿਓ, ਇਸ ਤਰੀਕੇ ਨਾਲ ਕਰਿਓ ਵੀ ਬੰਦੇ ਨੂੰ ਇੱਕਦਮ ਇਦਾਂ ਨਾ ਲੱਗੇ ਵੀ ਹਨਾ ਜਾਂ ਆਪਣੀਆਂ ਮਰਜ਼ੀਆਂ ਕਰਨ ਦੇ ਆ ਜਾਂ ਕਿੱਦਾਂ ਅਸੀਂ ਸਾਰਾ ਕੁਝ ਡਏ ਆ ਕਰਨ, ਫਿਰ ਵੀ ਹਨਾ ਸਾਨੂੰ ਟਾਈਮ ਟੂ ਟਾਈਮ ਪੁੱਛਦੇ ਆ, ਉਸ ਹਿਸਾਬ ਨਾਲ ਗੱਲ ਕਰ ਲਿਓ।
ਨਹੀਂ, ਮੈਂ ਵੀ ਇਹ ਸੋਚਣ ਡਿਆ, ਮੈਂ ਕਿਹਾ ਗੱਲ ਕਰਕੇ ਨਾ ਤੇ ਨਾਲੇ ਨਾ ਇੱਕ ਦੋ ਦਿਨ ਚ ਜਾ ਕੇ ਨਾ ਆਪਾਂ ਤੇ ਲਵਲੀਨ ਦੀ ਐਡਮਿਸ਼ਨ ਜ਼ਰੂਰ ਕਰਾਈਏ ਸਕੂਲੇ, ਹਨਾ, ਕਿਉਂ ਜਿਹੜੇ ਕੰਮ ਕਰਕੇ ਇਹ ਕੰਮ ਡਏ ਆ ਕਰਨ, ਹਨਾ, ਤੇ ਉਹ ਵੀ ਤੇ ਵੇਖੀਏ ਨਾ, ਨਾਲੇ ਸਕੂਲ ਚੰਗਾ ਜਿਹਾ ਕੋ ਵੇਖ ਕੇ ਨਾ ਉਹਦੀ ਐਡਮਿਸ਼ਨ ਕਰਾ ਦਈਏ।
ਆਹੋ, ਹੁਣ ਬੱਚੇ ਵੀ ਤੇ ਪੜ੍ਹਾਉਣੇ ਆ। ਹੂੰ। ਆਹੋ, ਉਹ ਤੇ ਵੇਖਣਾ ਹੀ ਪੈਣਾ। ਹੂੰ। ਅੱਗੇ ਮੈਂ ਇੱਕ ਦਿਨ ਸੋਚਣ ਦੀ ਹਾਂ, ਮੈਂ ਕਿਹਾ ਪਹਿਲਾਂ ਮੰਮੀ ਦਾ ਸੁਭਾਅ ਕਿੰਨਾ ਖਰਾਬ ਹੁੰਦਾ ਸੀ ਹਨਾ, ਨਿੱਕੀ ਨਿੱਕੀ ਗੱਲ ਤੇ ਖਿਝ ਪੈਣਾ, ਜੇ ਪਿੰਡ ਜਾਣਾ ਤਾਂ ਵੀ ਉਹਨਾਂ ਗੱਲਾਂ ਕਰਨ ਲੱਗ ਪੈਣਾ, ਲੈ ਪਿੰਡ ਚੱਲ ਚੱਲੀ ਆ। ਹੁਣ ਰੁਪਿੰਦਰ ਨੂੰ ਮਾਸਾ ਕੁਝ ਨਹੀਂ ਵੇਲੋ ਕਹਿੰਦੇ, ਕਹਿਣਾ ਕੀ ਆ ਵੀ ਹਿੰਮਤ ਨਹੀਂ ਹੁੰਦੀ ਉਹਨੂੰ ਕਹਿਣ ਦੀ, ਜੇ ਕਹਿੰਦੇ ਆ ਤੇ ਅੱਗੋਂ ਸੁਣਾਉਂਦੀ ਆ।
ਉਹ ਗੱਲ ਪਤਾ ਕੀ ਆ, ਅਸੀਂ ਸੁਣ ਲੈਂਦੇ ਹਾਂ, ਠੀਕ ਆ, ਤੇ ਉਹਨਾਂ ਨੂੰ ਲੱਗਦਾ ਸੀ ਇਹਨਾਂ ਕਿਹੜਾ ਜਵਾਬ ਦੇਣਾ ਵਾ। ਹੁਣ ਰੁਪਿੰਦਰ ਦਾ ਆਉਂਦਿਆਂ ਹਿਸਾਬ ਕਿਤਾਬ ਵੇਖਿਆ ਵਾ ਨਾ ਉਹਨਾਂ ਨੇ, ਤਾਂ ਉਹ ਗੱਲ ਨਹੀਂ ਕਿ ਕਰਦੇਗਾ।
ਆਹੋ ਤੇ ਹੈ। ਪਰ ਇਹ ਆ ਵੀ ਕਦੀ ਕਿਸੇ ਨੂੰ ਗੱਲ ਨਾ ਹੀ ਕਰੋ ਤੇ ਚੰਗਾ ਵਾ, ਰੱਬ ਅੱਗੇ ਲਿਆਉਂਦਾ ਹੀ ਲਿਆਉਂਦਾ ਵਾ।
ਚੰਗਾ ਵਾ ਕਿ ਨਾਲੇ ਹੁਣ ਇਹ ਆ ਵੀ ਹੁਣ ਕਹਿ ਥੋੜੀ ਸਕਦੇ ਰੁਪਿੰਦਰ ਨੂੰ ਕੁਛ, ਜੇ ਕਹਿਣਗੇ ਤੇ ਲਵਲੀ ਨਾ ਕੋ ਕਹੂਗਾ ਕੋ, ਫੇਰ ਲੜਾਈ ਪੈਣੀ ਘਰ ਦੇ ਵਿੱਚ।
ਹੂੰ, ਉਹ ਤੇ ਹੈ ਹੀ ਆ। ਉਹਨੇ ਤੇ ਫਿਰ ਕਹਿਣਾ ਹੀ ਆ ਹਨਾ। ਪਰ ਇਹ ਆ ਵੀ ਸਮਾਂ ਵੇਲੋ ਬਦਲਦਾ ਹੀ ਬਦਲਦਾ ਵਾ, ਭਾਵੇਂ ਜਿੱਦਾਂ ਮਰਜ਼ੀ ਆ। ਹੁਣ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਵਾ ਨਾ ਜਦੋਂ ਘਰ 'ਚ, ਫਿਰ ਪੁਆੜੇ ਪੈਂਦੇ ਹੀ ਪੈਂਦੇ ਆ।
ਉਹ ਮੈਂ ਤਾਂ ਤੈਨੂੰ ਇਹੋ ਗੱਲ ਇਸੇ ਕਰਕੇ ਕਹਿਣਾ ਵਾਂ ਵੀ ਆਪ ਨਹੀਂ ਕਿਸੇ ਨੂੰ ਕੁਛ ਕਹਿਣਾ, ਠੀਕ ਹੈ ਨਾ, ਚੁੱਪ ਕਰਕੇ ਆਰਾਮ ਨਾਲ ਰਹੀ ਜਾਓ। ਜੇ ਹੁਣ ਮੰਨ ਲਾ ਅਸੀਂ ਕਿਸੇ ਨੂੰ ਜਵਾਬ ਦਿੱਤਾ, ਫਿਰ ਉਲਟਾ ਅਸੀਂ ਬੁਰਿਆਂ ਬਣ ਜਾਣਾ ਵਾ, ਉਹਨਾਂ ਫਿਰ ਲਵਲੀ ਵਾਲ ਹੋ ਜਾਣਾ ਵਾ।
ਉਹ ਤੇ ਹੈ।
ਉਹਨਾਂ ਕਹਿਣਾ ਵੀ ਇਹੋ ਹੀ ਡੇ ਸਾਰੇ ਕੰਮ ਆਪ ਹੀ ਕਰਨ, ਵੀ ਇਹਨਾਂ ਨੂੰ ਅੱਗ ਲੱਗੀ ਵੱਖ ਹੋਣ ਦੀ ਤੇ ਹੁਣ ਇਹ ਗੱਲਾਂ ਵੀ ਕਰੀ ਜਾਂਦੇ ਆ। ਇਸ ਕਰਕੇ ਆਪ ਨਹੀਂ ਗੱਲ ਕਰਨੀ ਕਿਸੇ ਨੂੰ, ਠੀਕ ਹੈ ਨਾ? ਕੁੜੀ ਦਾ ਧਿਆਨ ਰੱਖੋ ਤੇ ਮੈਂ ਕੋਈ ਨਹੀਂ ਅੱਜ ਡੈਡੀ ਨਾਲ ਗੱਲ ਕਰਕੇ ਨਾ ਫਿਰ ਮੈਂ ਦੱਸੂਗਾ ਤੈਨੂੰ।
ਕਰ ਲਓ ਫਿਰ ਤੁਸੀਂ ਹੈਂ, ਤੇ ਦੱਸ ਦਿਓ ਜੇ ਰੋਟੀ ਖਾਣੀ ਹੋਊਗੀ ਨਾ, ਉਦੋਂ ਹੀ ਬਣਾ ਦੂੰਗੀ ਮੈਂ।
ਕੋਈ ਨਹੀਂ, ਮੈਂ ਦੱਸ ਦਿੰਦਾ ਹੈ।
ਹੈਂ, ਠੀਕ ਹੈ ਫਿਰ।
ਸਮਝ ਨਹੀਂ ਆਉਂਦੀ ਵੀ ਹੁਣ ਡੈਡੀ ਨਾਲ ਗੱਲ ਕਰਾਂ ਕਿੱਦਾਂ, ਤੇ ਜੇ ਗੱਲ ਨਾ ਕਰਾਂ ਮੁੜ ਕੇ ਫੇਰ ਤਫਾਕ ਪੈ ਜਾਣਾ। ਕੋਈ ਗੱਲ ਨਹੀਂ, ਇੱਦਾਂ ਕਰਦਾ, ਜਦੋਂ ਇਕੱਲੇ ਹੋਣਗੇ ਨਾ ਉਦੋਂ ਗੱਲ ਕਰਾਂਗਾ। ਕਰਨਾ ਤੇ ਪੈਣਾ ਹੀ ਹੈ ਕੰਮ। ਕਹਿੰਦੇ ਸੀ ਪੈਲੀਆਂ ਵੱਲ ਜਾਣਾ, ਗਏ ਨਹੀਂ ਮੁੜ ਕੇ?
ਉਹ ਠੰਡ ਬੜੀ ਸੀ, ਮੇਰਾ ਯਾਰ ਜਾਣ ਨੂੰ ਦਿਲ ਨਹੀਂ ਕੀਤਾ ਜੋਬਨ।
ਉਹ ਠੰਡ ਤੇ ਸੱਚੀ ਬੜੀ ਆ, ਇਹ ਆ ਵੀ ਚੱਲ ਮੀਂਹ ਮੂੰਹ ਪੈ ਜਾਣਾ ਇੱਕ ਵਾਰੀ।
ਓਏ ਆਹੋ, ਥੋੜੀ ਜਿਹਾ ਧੁੱਪ ਧੱਪ ਲੱਗੀ ਹੈ, ਫੇਰ ਜਾਣ ਨੂੰ ਦਿਲ ਕਰਦਾ।
ਬੱਦਲ ਜਿਹਾ ਵਾ ਤੇ ਫਿਰ ਮੀਂਹ ਪੈ ਗਿਆ, ਮੁੜ ਕੇ ਕੋਰਾ ਪੈਣ ਡਿਆ ਪੈਣਾ, ਮੁੜ ਕੇ ਜ਼ਿਆਦਾ ਹੋਈ ਨਹੀਂ ਆ।
ਫਿਰ ਜ਼ਿਆਦਾ ਠੰਡ ਹੋ ਜਾਣੀ ਆ।
ਤੇ ਉਹ ਮੈਂ ਗੱਲ ਕਰਨ ਆਇਆ ਸੀ ਇੱਕ,
ਹਾਂਜੀ, ਦੱਸੋ।
ਮੈਂ ਤਾਂ ਜੋਤ ਨੇ ਸਲਾਹ ਕੀਤੀ ਉਦਾਂ, ਬਾਕੀ ਕੋਈ ਨਹੀਂ ਤੁਹਾਡੀ ਵੀ ਸਲਾਹ ਲੈਣੀ ਆਇਆ ਮੈਂ ਤੇ ਉਦਾਂ।
ਕਾਹਦੀ?
ਵੈਸੇ ਗੱਲ ਇਦਾਂ ਵਾ ਵੀ ਚਲੋ ਪਹਿਲਾਂ ਗੱਲ ਹੋ ਰਹੀ, ਤੁਹਾਨੂੰ ਪਤਾ ਵੀ ਲਵਲੀ ਦਾ ਵੀ ਕੰਮ ਵਿੱਚ ਚੱਲੀ ਜਾਂਦਾ ਸੀਗਾ ਸਾਂਝੇ ਖਾਤੇ ਹਨਾ, ਤੇ ਹੁਣ ਤੁਹਾਨੂੰ ਪਤਾ ਵੀ ਉਹਦੇ ਵਿਆਹ ਤੇ ਵੀ ਪੈਸੇ ਪੂਸੇ ਲੱਗੇ ਆ ਤੇ ਹੋਰ ਵੀ ਖਰਚਾ ਕਾਫੀ ਹੋ ਗਿਆ ਹਨਾ।
ਅੱਛਾ। ਹਾਂ ਹਾਂ। ਠੀਕ। ਲੱਗੇ ਲੱਗੇ।
ਮੇਰਾ ਇਹ ਇਰਾਦਾ ਸੀਗਾ ਵੀ ਚੱਲ ਅਸੀਂ ਰਹਿੰਦੇ ਇਕੱਠੇ ਭਾਵੇਂ, ਤੇ ਹਿਸਾਬ ਜਿਹੜਾ ਉਹ ਵੱਖ-ਵੱਖ ਕਰ ਲੈਂਦੇ।
ਅੱਛਾ। ਵੇਖ ਜੋਬਨ, ਉਹਦੇ ਵਿਆਹ ਨੂੰ ਅਜੇ ਥੋੜਾ ਚਿਰ ਹੀ ਤਾਂ ਹੋਇਆ ਵਾ, ਤੇ ਜੇ ਉਹਦੇ ਨਾਲ ਇਹ ਕੰਮ ਕਰਤਾ ਤਾਂ ਉਹਨੇ ਆਖਣਾ ਵੀ ਅਜੇ ਵਿਆਹ ਨੂੰ ਕਿਹੜੇ ਦਿਨ ਹੋਏ ਆ ਤੇ ਡੈਡੀ ਜੀ ਤੁਸੀਂ ਸਾਨੂੰ ਵੱਖ ਕਰਨ ਲੱਗ ਪਏ।
ਹੂੰ ਹੂੰ ਨਹੀਂ ਨਹੀਂ, ਮੈਂ ਇਦਾਂ ਬਿਲਕੁਲ ਵੱਖ ਹੋਣ ਨੂੰ ਨਹੀਂ ਕਹਿਣ ਡਿਆ।
ਅੱਛਾ।
ਮੈਂ ਸਿਰਫ ਇਹ ਕਹਿਣਾ ਵਾਂ ਵੀ ਤੁਸੀਂ ਮਾੜੀ ਜਿਹੀ ਹਿਸਾਬ ਨੂੰ ਝਾਤੀ ਮਾਰ ਲਓ।
ਠੀਕ ਆ।
ਇਹ ਆ ਵੀ ਜੋ ਪੈਲੀ ਚੋਂ ਗਾਂਹ ਜਿੰਨੀ ਫਸਲ 'ਚ ਹੋਣੀ ਆ ਜੋ ਵੀ, ਉਹ ਚੋਂ ਅੱਧਾ ਹਿਸਾਬ ਉਹਨੂੰ ਦੇਤਾ ਤੇ ਅੱਧਾ ਮੈਨੂੰ ਦੇਤਾ।
ਠੀਕ ਆ। ਵੇਖ ਪੁੱਤ ਜੋਬਨ, ਤੂੰ ਤੇ ਹੈਗਾ ਵਾ ਮਿਹਨਤੀ, ਬਾਕੀ ਜੋਤ ਵੀ ਸਿਲਾਈ ਕਢਾਈ ਦਾ ਕੰਮ ਕਰੀ ਜਾਂਦੀ ਆ ਤੇ ਤੁਸੀਂ ਆਪਣਾ ਕੰਮ ਚਲਾਈ ਜਾਂਦੇ ਜੀ, ਤੇ ਉਹ ਤੇ ਬਿਲਕੁਲ ਹੈ ਵੀ ਇਦਾਂ ਵਿਹਲਾ ਹੀ ਆ ਤੇ ਕਿੱਦਾਂ
ਹੂੰ ਮੈਂ ਡੈਡੀ ਇਸੇ ਕਰਕੇ ਤੁਹਾਨੂੰ ਇਹ ਗੱਲ ਕਹਿਣ ਆਇਆ ਵਾਂ, ਕਿਉਂਕਿ ਹੁਣ ਵੇਖੋ ਗਾਂਹ 2 ਮਹੀਨੇ ਰਹਿ ਗਏ ਆ ਤੇ ਲਵਲੀਨ ਨੇ ਵੀ ਸਕੂਲੇ ਪੈ ਜਾਣਾ, ਤੇ ਇਹ ਆ ਵੀ ਫੀਸਾਂ ਤੁਹਾਨੂੰ ਪਤਾ ਨਿਆਣੇ ਦੀਆਂ ਹਜ਼ਾਰਾਂ 'ਚ ਵਾ, ਜਿਹੜੇ ਸਕੂਲੇ ਮਰਜ਼ੀ ਪਾ ਲਓ ਘੱਟੋ ਘੱਟ ਵੀ 50,000 ਰੁਪਈਆ 60,000 ਰੁਪਈਆ ਲੱਗ ਜਾਣਾ ਹਨਾ।
ਪੈ ਜਾਣਾ, ਇਹ ਤਾਂ ਹੈ ਹੀ ਆ। ਇਹ ਤਾਂ ਗੱਲ ਸਹੀ। ਲੱਗ ਜਾਣਾ, ਲੱਗ ਜਾਣਾ।
ਤੇ ਮੈਂ ਇਹ ਚੀਜ਼ ਚਾਹੁੰਦਾ ਸੀ ਵੀ ਇਹ ਨਾ ਹੋਵੇ ਵੀ ਅਸੀਂ ਉੱਥੇ ਲਵਲੀਨ ਤੇ ਪੈਸੇ ਲਾਈਏ, ਕਿਉਂਕਿ ਮੈਂ ਇੱਕ ਤਾਂ ਉਦਾਂ ਵੀ ਚਲੋ ਖਰਚਾ ਖੁਰਚਾ ਅਸੀਂ ਕੱਢ ਲੈਂਦੇ ਕੰਮ 'ਚੋਂ, ਤੇ ਇਹ ਆ ਵੀ ਅਸੀਂ ਉਧਰੋਂ ਤਾਰਨੇ ਆ, ਮੁੜ ਕੇ ਇਹਨੇ ਕਹਿਣਾ ਵਾ ਵੀ ਸਾਂਝੇ ਖਾਤਿਓਂ ਲਾਉਣ ਡੇ ਜੇ ਹਨਾ।
ਨਹੀਂ ਨਹੀਂ, ਤੁਸੀਂ ਤਾਂ ਮਿਹਨਤੀ ਜੀ ਦੋਵੇਂ ਜੀ।
ਇਸ ਕਰਕੇ ਅਸੀਂ ਡਰਨ ਡੇ ਹਾਂ ਵੀ ਕੱਲ ਨੂੰ ਇਹ ਨਾ ਹੋਵੇ ਵੀ ਸਾਡੇ 'ਚ ਫਿੱਕ ਪੈ ਜੇ ਇਹ ਗੱਲੋਂ। ਤੇ ਚੱਲ ਹਿਸਾਬ ਆਪਣਾ ਆਪਣਾ ਹੋਇਆ ਹੋਊਗਾ ਨਾ, ਇਹਨੂੰ ਪਤਾ ਹੋਊਗਾ ਵੀ ਇਹਦਾ ਕੀ ਬਚਿਆ ਤੇ ਮੈਨੂੰ ਪਤਾ ਹੋਊ ਮੇਰਾ ਕੀ ਬਚਿਆ।
ਵੇਖ ਜੋਬਨ, ਜਦੋਂ ਦਾ ਵੀ ਤੂੰ ਹੋਸ਼ ਸੰਭਾਲੀ ਆ, ਸਾਰਾ ਹਿਸਾਬ ਕਿਤਾਬ ਤੇਰੇ ਕੋਲ ਹੀ ਆ, ਤੂੰ ਹੀ ਲਿਖਣਾ ਵਾ।
ਹੂੰ
ਚੱਲ ਮੈਂ ਲਿਆਉਣਾ ਜ਼ਰੂਰ ਆ ਤੇ ਮੈਂ ਲਿਆ ਕੇ ਤੁਹਾਨੂੰ ਫੜਾ ਦਿੰਦਾ, ਠੀਕ ਹੈ ਕਿ ਨਹੀਂ?
ਆਹੋ। ਹੂੰ
ਹੁਣ ਇਹ ਗੱਲ ਦਾ ਤੇ ਮੈਨੂੰ ਵੀ ਪਤਾ ਵਾ ਵੀ ਖਰਚਾ ਕੀ ਆਉਂਦਾ ਤੇ ਕੀ ਨਹੀਂ ਆਉਂਦਾ, ਠੀਕ ਹੈ ਕਿ ਨਹੀਂ?
ਆਹੋ।
ਜੇ ਕੋਈ ਗੱਲ ਕਰੂਗਾ ਤੇ ਫਿਰ ਵੇਖੀ ਜਾਊਗੀ।
ਉੱਦਾਂ ਇਹ ਆ ਵੀ ਹਿਸਾਬ ਮੈਂ ਸਾਰਾ ਲਿਖਿਆ ਵਾ, ਤੁਸੀਂ ਇਦਾਂ ਕਰੋ ਇੱਕ ਵਾਰੀ ਲਵਲੀ ਨਾਲ ਜ਼ਰੂਰ ਗੱਲ ਕਰ ਲਓ, ਤੁਸੀਂ ਉਹਨੂੰ ਪੁੱਛ ਲਓ ਵੀ ਐਦਾਂ ਜੋਬਨ ਕਹਿਣ ਡਿਆ ਵੀ ਹਿਸਾਬ ਅੱਡ ਅੱਡ ਵਾ, ਖਰੇ ਕਿਤੇ ਇਹ ਨਾ ਹੋਵੇ ਵੀ ਜੇ ਮੰਨ ਲਓ ਅਸੀਂ ਉਹਨੂੰ ਇੰਨੀ ਗੱਲ ਕਹੀਏ ਤੇ ਕਿਤੇ ਕੰਮ ਧੰਦੇ ਲੱਗ ਜੇ, ਅਗਲੇ ਨੂੰ ਆਪਣੀ ਪਤਾ ਹੋਊਗਾ ਵੀ ਹੁਣ ਹਿਸਾਬ ਸਾਡਾ ਅੱਡ ਵਾ ਤੇ ਹੁਣ ਅਸੀਂ ਆਪਾਂ ਕੰਮ ਕਰਨਾ, ਹਨਾ।
ਠੀਕ ਆ। ਓਏ ਆਹੋ ਵੀ ਆ ਮੈਂ ਫਸਲ ਅੱਡ, ਇਹ ਵੀ ਗੱਲ ਤੇਰੀ ਸਹੀ ਹੈ ਬਿਲਕੁਲ।
ਉਹ ਗੱਲ ਵੀ ਕੁੱਬੇ ਦੇ ਲੱਤ ਵੱਜੀ ਤੇ ਕੁੱਬ ਨਿਕਲ ਗਿਆ। ਤੇ ਜੇ ਮੰਨ ਲਓ ਇਹ ਕੰਮ ਹੋ ਜੇ ਨਾ ਤੇ ਸਗੋਂ ਵਧੀਆ ਵਾ।
ਬਿਲਕੁਲ।
ਤੁਸੀਂ ਮੰਮੀ ਨਾਲ ਸਲਾਹ ਕਰ ਲਓ ਤੇ ਲਵਲੀ ਨਾਲ ਗੱਲ ਕਰ ਲਓ, ਤੇ ਜਿੱਦਾਂ ਵੀ ਉਹ ਕਹਿੰਦਾ ਵਾ ਨਾ ਉਦਾਂ ਹੀ ਅਸੀਂ ਕਰ ਲਾਂਗੇ। ਜੇ ਕਹੂਗਾ ਇਸ ਫਸਲ ਤੋਂ ਇਸ ਤੋਂ, ਜੇ ਕਹੂਗਾ ਅਗਲੀ ਤੋਂ ਤੇ ਅਗਲੀ ਤੋਂ।
ਚੱਲ ਓਏ ਉਹ ਤਾਂ ਤੇਰੀ ਗੱਲ ਠੀਕ ਵਾ, ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਰਮਨ ਨਾਲ ਗੱਲ ਮੰਮੀ ਤੇਰੀ ਨਾਲ।
ਤੁਸੀਂ ਇੱਕ ਵਾਰੀ ਗੱਲ ਕਰਕੇ ਨਾ ਤੇ ਮੈਨੂੰ ਜ਼ਰੂਰ ਦੱਸਿਓ। ਮੈਂ ਸਿਰਫ ਇਹ ਗੱਲੋਂ ਡਰਦਾ ਹਾਂ ਵੀ ਕਿਤੇ ਮੁੜ ਕੇ ਕੱਲ ਨੂੰ ਸਾਡਾ ਨਾਂ ਨਾ ਲੱਗੇ ਤੇ ਤੁਸੀਂ ਵੀ ਸਾਨੂੰ ਗਲਤ ਨਾ ਸਮਝਿਓ। ਅਸੀਂ ਸਿਰਫ ਤਾਂ ਕਰਕੇ ਕਹਿਣ ਡਏ ਆ ਵੀ ਅਸੀਂ ਲਵਲੀਨ ਨੂੰ ਮੁੜ ਕੇ ਸਕੂਲੇ ਪਾਉਣਾ ਵਾ ਤੇ ਫਿਰ ਅਸੀਂ ਇਹ ਗੱਲ 'ਚ ਫਸ ਜਾਣਾ।
ਮੈਂ ਤੇ ਕਹਿੰਦਾ ਸੀ ਜੋਬਨ ਤੁਹਾਡਾ ਜੇ ਟਾਈਮ ਲੱਗਦਾ ਤੇ ਲੰਘਾਈ ਜਾਂਦੇ, ਤੇ ਚਲੋ ਜੇ ਫਸਲ ਦੀ ਗੱਲ ਵਾ ਕੋਈ ਗੱਲ ਨਹੀਂ, ਉਹ ਵੀ ਉਹਦੇ ਨਾਲ ਬਹਿ ਕੇ ਕਰ ਲੈਂਦੇ ਆ ਗੱਲ, ਕੀ ਕਹਿੰਦਾ ਉਹ ਵੀ, ਉਹਦੀ ਵੀ ਸਲਾਹ ਲੈਂਦੇ ਆ।
ਮੈਂ ਉਹੀ ਗੱਲ ਨਾ, ਅਸੀਂ ਰਸੋਈ ਇਕੱਠੀ ਰੱਖਾਂਗੇ, ਖਰਚਾ ਸਾਰਾ ਬਰਾਬਰ ਕਰੀ ਜਾਵਾਂਗੇ।
ਠੀਕ ਆ।
ਮੈਂ ਸਿਰਫ ਇਹ ਗੱਲ ਕਹਿਣ ਡਿਆ ਵੀ ਪਤਾ ਹੋਵੇ ਵੀ ਚੱਲ 6 ਕਿੱਲੇ ਆ, 3 ਕਿੱਲਿਆਂ ਦਾ ਉਹਨੂੰ ਕੀ ਬਚਿਆ ਤੇ 3 ਦਾ ਮੈਨੂੰ ਕੀ ਬਚਿਆ, ਹਿਸਾਬ ਅਸੀਂ ਅੱਧ ਅੱਧ ਕਰ ਲਿਆ ਕਰਾਂਗੇ।
ਉਹਨੂੰ ਪੁੱਤ ਕੀ ਬਚਣਾ, ਜਿਹੜੇ ਬੰਦੇ ਨੇ ਫਿਰਦੇ ਤੁਰਦੇ ਰਹਿਣਾ ਤੇ ਜੇ ਉਹਦੀ ਨਾਲ ਦੀ ਤੇ ਸੁੱਤੀ ਨਹੀਂ ਉੱਠਦੀ ਤੇ ਉਹਨੂੰ ਕੀ ਬਚਣਾ।
ਚਲੋ ਕੋਈ ਨਹੀਂ, ਤੁਸੀਂ ਗੱਲ ਕਰਕੇ ਮੈਨੂੰ ਦੱਸਿਓ ਹੈ ਜ਼ਰੂਰ ਹੈਂ।
ਚੱਲ ਕੋਈ ਨਹੀਂ, ਫੇਰ ਹੀ ਮੈਂ ਤੇਰੀ ਮੰਮੀ ਨਾਲ ਕਰਦਾ ਗੱਲ।
ਹਾਂਜੀ ਠੀਕ ਹੈ ਜੀ।
ਹਾਂ ਠੀਕ। ਚੰਗਾ ਲਵਲੀ ਦਾ ਵਿਆਹ ਕੀਤਾ ਹੀ ਤੇ ਘਰ ਦੇ ਵਿੱਚ ਖਲਾਰਾ ਪੈ ਗਿਆ ਵਾ। ਚਲ ਹੁਣ ਮੈਂ ਰਮਨ ਨਾਲ ਕਰਦਾ ਗੱਲ ਵੀ ਜੋ ਬਣਾਏ ਤੇ ਆਹ ਗੱਲ ਕਹਿੰਦਾ। ਰਮਨ ਅੱਗ ਬਾਲ ਕੇ ਬੈਠੀ ਆ?
ਅੱਗ ਕੀ ਬਾਲਣੀ ਆ, ਮੇਰਾ ਇਰਾਦਾ ਸੀ ਥੋੜਾ ਜਿਹਾ ਸਾਗ ਬਣਾ ਲਈਏ, ਵੇਲੀ ਪਾਲਕ ਹੈਗੀ ਆ ਤੇ ਉੱਥੇ ਥੋੜੀਆਂ ਜਿਹੀਆਂ ਗੰਦਲਾਂ ਚੀਰਨੀ ਕੇ ਤੋੜ ਲੈਨੇ ਆ ਤੇ ਸਾਗ ਬਣਾ ਲੈਨੇ ਆ।
ਇਹ ਤਾਂ ਅੱਗ ਉੱਗਲ ਤੇ ਬਣ ਨਹੀਂ ਡਈ ਤੇ ਜਾਂ ਉੱਤੇ ਬਣਾ ਲੈਂਦੀ ਗੈਸ ਤੇ।
ਮੈਂ ਤਾਂ ਕਿਹਾ ਚੱਲ ਬਲ ਜੂਗੀ ਅੱਗ ਤੇ ਨਾਲੇ ਘੜੀ ਲਾਗੇ ਬਹਿ ਕੇ ਸੇਕ ਲਾਂਗੇ ਤੇ ਨਾਲੇ ਸਾਗ ਬਣ ਜੂਗਾ, ਦੋ ਕੰਮ ਹੋ ਜਾਣਗੇ।
ਚੱਲ ਇਹ ਵੀ ਗੱਲ ਤੇਰੀ ਠੀਕ ਆ, ਠੰਡ ਬੜੀ ਆ।
ਆ ਬਲ ਜਾਣੀ, ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣੋ, ਮੈਂ ਆਇਆ ਤੇਰੇ ਵੱਲ,
ਮੇਰੇ ਵੱਲ
ਜੋਬਨ ਆਇਆ ਸੀ ਮੇਰੇ ਕੋਲ, ਉਹ ਕਹਿੰਦਾ ਸੀ ਵੀ ਡੈਡੀ ਜੀ ਗੱਲ ਵਾ ਏਦਾਂ
ਕੀ ਆਂਦਾ ਵਾ? ਹਾਂ
ਵੀ ਜਿਹੜਾ ਘਰ ਦਾ ਹਿਸਾਬ ਕਿਤਾਬ ਆ ਨਾ, ਉਹਨੇ ਮੈਨੂੰ ਲੈ ਕੇ ਆਇਆ ਰਜਿਸਟਰ ਜਿਹਾ ਵੀ ਮੈਂ ਸਾਰਾ ਲਿਖਿਆ ਉਹਦੇ ਤੇ, ਤੇ ਮੇਰਾ ਇਰਾਦਾ ਵਾ ਵੀ ਵੱਖ ਵੱਖ ਕਰ ਲਈਏ ਹਿਸਾਬ ਕਿਤਾਬ,
ਹਾਂ, ਅੱਛਾ, ਹਾਂ, ਅੱਛਾ,
ਵੀ ਜਿੰਨੀ ਉਹਦੀ ਆਮਦਨ ਆਉਂਦੀ ਆ ਪੈਲੀ ਦੀ, ਤੇ ਲਵਲੀ ਨੂੰ ਪਤਾ ਹੋਏ ਵੀ 6 ਕਿੱਲਿਆਂ ਚੋਂ ਕੀ ਬਚਣ ਡਿਆ ਵਾ, ਤੇ ਮੈਨੂੰ ਵੀ ਪਤਾ ਹੋਏ। ਤੇ
ਇਹ ਕਿੱਦਾਂ ਦੀ ਗੱਲ ਹੋਈ?
ਮੈਂ ਤੇ ਉਹਨੂੰ ਦੱਸੀ ਗੱਲ, ਮੈਂ ਕਿਹਾ ਯਾਰ ਉਹਦੇ ਵਿਆਹ ਨੂੰ ਤੇ ਥੋੜਾ ਚਿਰ ਹੋਇਆ, ਤੇ ਉਹਨੂੰ ਹੁਣ ਮੈਂ ਕਿੱਦਾਂ ਦੱਸੂਗਾ।
ਆਹੋ,
ਤੇ ਕਹਿੰਦਾ ਵੀ ਡੈਡੀ ਜੇ ਇਹ ਨਾ ਕੰਮ ਕੀਤਾ ਤੇ ਉਹਨੇ ਕਹੀ ਜਾਣਾ ਵੀ ਇਹ ਪੈਸੇ ਖਾਈ ਜਾਂਦਾ।
ਮੇਰੀ ਸੁਣੋ ਗੱਲ, ਚੱਲ ਉਹ ਤੇ ਕੰਮ ਧੰਦਾ ਕਰਦਾ ਵਾ, ਇਹ ਤੇ ਵਿਹਲਾ ਵਾ, ਪੈਲੀ 'ਚ ਨਹੀਂ ਜਾਂਦਾ, ਤੇ ਜੇ ਇਹਨੂੰ ਵੱਖਰੇ ਕਰਤਾ ਤੇ ਇਹਦਾ ਝੱਟ ਗੁਜ਼ਾਰਾ ਕਿੱਦਾਂ ਹੋਊਗਾ?
ਓਏ ਇਹੋ ਤੇ ਗੱਲ ਹੀ, ਮੈਂ ਕਿਹਾ ਯਾਰ ਤੂੰ ਵੀ ਟਰੈਕਟਰ ਟੂਟਰ ਵਾਹੁੰਦਾ ਵਾ ਤੇ ਜੋਤ ਵੀ ਸਿਲਾਈ ਦਾ ਕੰਮ ਕਰਦੀ ਆ, ਤੁਸੀਂ ਤੇ ਬਚਾਈ ਜਾਣਾ ਵਾ।
ਹਾਂ ਹਾਂ,
ਤੇ ਉਹ ਤੇ ਮੈਂ ਕਿਹਾ ਸੁੱਤੀ ਨਹੀਂ ਅੰਦਰੋਂ ਉੱਠਦੀ, ਤੇ ਇਹ ਜਿਉਂ ਜਾਂਦਾ ਵਾ ਬਾਹਰ ਤੇ ਘਰ ਨਹੀਂ ਆਉਂਦਾ, ਤੇ ਇਹਨੇ ਕੀ ਬਚਾਉਣਾ ਬਚਾਉਣਾ।
ਦੂਜੀ ਗੱਲ ਇਹ ਵੀ ਹੈਗੀ ਆ, ਉਹਨੇ ਤਾਂ ਕਹਿਤਾ ਵੀ 6 ਕਿੱਲੇ ਆ ਤੇ 3 ਉਹਨੂੰ ਦੇ ਦਈਏ ਤੇ 3 ਮੈਨੂੰ ਦੇ ਦਿਓ, ਤੇ ਅਸੀਂ ਕਿੱਥੇ ਜਾ ਕੇ ਬਹਿਣਾ ਵਾ? ਸਾਡੇ ਕੋਲ ਕੁਛ ਨਹੀਂ ਚਾਹੀਦਾ।
ਸਾਨੂੰ ਰੋਟੀ ਪਾ ਕੇ ਕਿੰਨੇ ਦੇਣੀ ਆ?
ਓਏ ਉਹ ਤੇ ਤੇਰੀ ਗੱਲ ਠੀਕ ਆ।
ਅੱਜ ਬੇਸ਼ੱਕ ਇਹ ਚੰਗਾ ਵਾ ਨਾ ਵੱਡਾ, ਤੇ ਕੱਲ ਨੂੰ ਜਦੋਂ ਇਹਨਾਂ ਨੂੰ ਵੰਡ ਕੇ ਪੈਲੀ ਦੇਤੀ ਨਾ, ਉਹਨੇ ਕਹਿਣਾ ਮਾਈ ਬੁੱਢਾ ਉਧਰੋਂ ਰੋਟੀ ਖਾਣ ਤੇ ਉਹਨੇ ਕਹਿਣਾ ਉਧਰੋਂ ਖਾਣ, ਅਸੀਂ ਤਾਂ ਵਾਧੂ ਹੋ ਜਾਣਾ, ਸਾਨੂੰ ਤਾਂ ਠੇਡੇ ਵੱਜਣੇ ਜੇ।
ਫਿਰ ਇਹਨਾਂ ਨੂੰ ਕਹਿ ਦਿੰਦਾ ਵਾ ਵੀ ਅਸੀਂ ਤੀਜਾ ਹਿੱਸਾ ਆਪਣਾ ਕੱਢਣਾ ਜੇ।
ਆਹੋ, ਤੇ ਜਾਂ ਸਾਨੂੰ ਵੀ ਚਾਹੀਦਾ। ਤੁਸੀਂ ਆਪ ਸਿਆਣੇ ਜੇ, ਕਿਸੇ ਭੈਣ ਭਰਾ ਨੂੰ ਮਿਲਣਾ ਵਰਤਣਾ, ਕਿਸੇ ਦਾ ਦਿਨ ਵਾਰ ਆ ਜਾਂਦਾ, ਉੱਥੇ ਹੀ ਇਹਨਾਂ ਗਾੜੀ ਹੱਥ ਡਾਵਾਂਗੇ ਵੀ ਸਾਨੂੰ ਦਓ ਪੈਸੇ, ਫੇਰ ਇਹਨਾਂ ਦੋਵਾਂ ਜਾਣਿਆਂ ਨੇ ਕਹਿਣਾ ਸਾਡੇ ਤੇ ਘਰਾਂ ਦੇ ਗੁਜ਼ਾਰੇ ਮਸਾਂ ਚੱਲਣ ਡਏ ਆ ਤੇ ਤੁਹਾਨੂੰ ਕਿੱਥੋਂ ਦਈਏ।
ਰਮਨ, ਇਹਨਾਂ ਨੇ ਪੈਸਾ ਨਹੀਂ ਆ ਸਾਨੂੰ ਦੇਣਾ, ਜੇ ਕਦੇ ਵਾਗਡੋਰ ਇਹਨਾਂ ਦੇ ਹੱਥ 'ਚ ਚਲ ਗਈ ਨਾ, ਪੈਸਾ ਨਹੀਂ ਮਿਲਣਾ ਸਾਨੂੰ।
ਉਹਨੂੰ ਕਹਿ ਵੀ ਜਿੱਦਾਂ ਕੰਮ ਚੱਲਣ ਡਿਆ ਨਾ ਇਦਾਂ ਚੱਲਦਾ ਰਹਿਣ ਦੇ, ਕੁਛ ਨਹੀਂ ਹੋ ਚੱਲਿਆ, ਕੋਈ ਗੱਲ ਨਹੀਂ, ਆਪੇ ਉਹਨੇ ਕਰਨ ਡਿਆ ਪੈਣਾ ਵਾ।
ਕਹਿੰਦਾ ਇਹ ਲੀਨ ਨੂੰ ਵੀ ਸਕੂਲ ਪਾਉਣਾ ਵਾ ਡੈਡੀ ਜੀ, ਤੁਹਾਨੂੰ ਪਤਾ ਹੀ ਹੈ 25-30 ਹਜ਼ਾਰ ਰੁਪਇਆ ਖਰਚਾ ਆ ਜਾਂਦਾ ਵਾ, ਬਾਕੀ ਸਾਡਾ ਘਰਾਂ ਦਾ ਵੀ, ਅਸੀਂ ਵੀ ਕਿਤੇ ਜਾਣਾ ਜੁਣਾ ਹੁੰਦਾ।
ਨਹੀਂ ਤੇ ਜੇ ਉਹਨੂੰ ਸਕੂਲ ਪਾਉਣਾ ਵਾ ਤਾਂ ਅਸੀਂ ਕਿਹੜਾ ਕਹਿਣ ਡਏ ਵੀ ਨਾ ਪਾ, ਤੂੰ ਘਰੋਂ ਪਾ, ਖਰਚਾ ਲਾ ਜਿੰਨਾ ਲੱਗਦਾ ਵਾ। ਜਦੋਂ ਹੁਣ ਬੱਚੇ ਘਰੇ ਹੋਏ ਤਾਂ ਘਰੋਂ ਹੀ ਖਰਚੇ ਹੋਣੇ ਆ।
ਕਹਿੰਦਾ ਵੀ ਮੁੜ ਕੇ ਨਾ ਦੋਵਾਂ ਜੀਆਂ ਨੇ ਕਹਿਣਾ ਵਾ ਵੀ ਇਹ ਪੈਸੇ ਕਿੱਥੋਂ ਖਰਚੀ ਜਾਂਦਾ।
ਕਿਉਂ ਉਹਨਾਂ ਨੇ ਕਹਿਣਾ ਵਾ? ਕੱਲ ਨੂੰ ਉਹਨਾਂ ਦੇ ਬੱਚੇ ਹੋਣਗੇ ਤਾਂ ਉਹਨਾਂ ਦੇ ਖਰਚੇ ਵੀ ਘਰੋਂ ਹੋਣੇ ਆ। ਇੰਨੀ ਗੱਲ ਕਿਉਂ ਕਹਿਣਗੇ ਉਹ?
ਮੈਂ ਕਿਹਾ ਭਰਾ, ਮੈਂ ਤੇਰੀ ਮਾਂ ਨਾਲ ਕਰ ਲੈਣਾ ਸਲਾਹ, ਜਿੱਦਾਂ ਉਹ ਕਹੂਗੀ ਫਿਰ ਕਰ ਲਾਂਗੇ।
ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ, ਜਿੱਦਾਂ ਕੰਮ ਚੱਲਦਾ ਚੱਲਣ ਦੋ। ਆਂਢ ਗੁਆਂਢ ਕੀ ਆਖੂਗਾ ਵੀ ਕਿੰਨਾ ਕੁ ਚਿਰ ਹੋਇਆ ਨਿੱਕੇ ਦੇ ਵਿਆਹ ਹੋਏ ਨੂੰ ਤੇ ਇਹਨਾਂ ਦੇ ਘਰ ਇਹ ਕੰਮ ਹੁਣ ਵੀ ਡਹਿ ਪਿਆ ਵਾ, ਚੰਗੇ ਨਹੀਂ ਲੱਗੀਦਾ ਏਦਾਂ।
ਮੈਂ ਤਾਂ ਉਹਨੂੰ ਬੜਾ ਸਮਝਾਇਆ ਸੀ, ਉਹ ਹਟਦਾ ਹੀ ਨਹੀਂ ਸੀ। ਕਹਿੰਦਾ ਡੈਡੀ ਤੁਸੀਂ ਮੰਮੀ ਨਾਲ ਕਰ ਲਓ ਗੱਲ। ਮੈਂ ਕਿਹਾ ਚੱਲ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸੂਗਾ ਵੀ ਕੀ ਕਹਿੰਦੇ।
ਤੇ ਫੇਰ ਉਹਨਾਂ ਦੋਵਾਂ ਜੀਆਂ ਨੇ ਸਲਾਹ ਕੀਤੀ ਹੋਊ, ਸਲਾਹ ਕਰਕੇ ਹੀ ਇਹ ਗੱਲ ਕਰਨ ਡਏ ਆ ਨਾ ਉਹ ਵੀ ਅਸੀਂ ਵੱਖ ਹੋਣਾ ਵਾ।
ਰਮਨ, ਉਹਨਾਂ ਨੇ ਸਲਾਹ ਕੀਤੀ ਆ ਸਾਰੀ ਤੇ ਫੇਰ ਹੀ ਇਹ ਗੱਲ ਹੋਈ ਆ।
ਚੱਲ ਤੁਸੀਂ ਫਿਕਰ ਨਾ ਕਰੋ, ਮੈਂ ਆਵਾਜ਼ ਮਾਰਾਂ ਉਹਨੂੰ ਜੋਤ ਨੂੰ ਵੀ ਚਾਹ ਬਣਾ ਘੁੱਟ, ਤੇ ਕੋਈ ਗੱਲ ਨਹੀਂ, ਕਰ ਲੈਨੇ ਇਸ ਗੱਲ ਦਾ ਵੀ ਹੱਲ। ਲਵਲੀ ਨੂੰ ਮੈਂ ਸਮਝਾਉਣੀ ਆ ਵੀ ਮਰ ਜਾਣਿਆ, ਉਹ ਕਹਿਣ ਡਿਆ ਮੈਂ ਵੱਖ ਹੋ ਜਾਣਾ ਤਾਂ ਤੂੰ ਕੀ ਕਰੇਂਗਾ? ਨਾ ਖੋਤੀਆਂ ਜੋਗਾ ਤੇ ਨਾ ਟੋਪੀਆਂ ਜੋਗਾ ਤੂੰ।
ਚੱਲ ਕਰ ਲਾ ਫਿਰ ਗੱਲ ਇਹਨਾਂ ਨਾਲ ਸਲਾਹ ਤੇ ਮੈਨੂੰ ਦੱਸ ਦੀ ਕੀ ਕਹਿੰਦੇ ਆ।
ਕੋਈ ਨਹੀਂ, ਮੈਂ ਕਰਦੀ ਆ। ਹਾਏ ਹਾਏ, ਆਹ ਤੇ ਨਵੀਂ ਗੱਲ ਸੁਣ ਲਈ। ਮੈਂ ਤੇ ਕਿਹਾ ਸੀ ਵੀ ਵੱਡਾ ਚੰਗਾ ਵਾ, ਉਹ ਕਹਿਣ ਡਿਆ ਮੈਂ ਵੱਖ ਹੋਣਾ ਵਾ, ਤੇ ਨਿੱਕਾ ਤਾਂ ਅੱਗੇ ਕਾਹੇ ਜੋਗਾ ਨਹੀਂਗਾ। ਜੇ ਵੱਖਰਾ ਹੋ ਗਿਆ ਤਾਂ ਉਹਨੇ ਤਾਂ ਆਪਣਾ ਕੰਮ ਲੈ ਕੇ ਤੁਰ ਪੈਣਾ, ਉਹਦੀ ਘਰ ਦੀ ਵੀ ਮਿਹਨਤੀ ਆ, ਸਿਲਾਈ ਕਢਾਈ ਕਰਦੀ ਆ, ਤੇ ਇਹ ਦੋਵੇਂ ਜੀ ਇੱਕੋ ਜਿਹੇ ਨਿਕੰਮੇ, ਇਹਨਾਂ ਦਾ ਕੱਲ ਨੂੰ ਕਿੱਦਾਂ ਗੁਜ਼ਾਰਾ ਹੋਣਾ ਵਾ? ਕੱਲ ਨੂੰ ਬੱਚੇ ਵੀ ਹੋਣੇ ਆ, ਖਰਚੇ ਵਧਣੇ ਆ। ਕੋਈ ਨੀ, ਉਹਨੂੰ ਮੈਂ ਕਹਿੰਨੀ ਆ ਸਿਆਣਾ ਬਣ।
ਮੰਮੀ ਕੀ ਡੇ ਕਰਨ?
ਕਰਨਾ ਕੀ ਆ, ਸਾਗ ਬਣਾਉਣਾ ਸੀ ਤੇ ਮੈਂ ਕਿਹਾ ਚੱਲ ਅੱਗ ਬਾਲ ਲੈਨੀ ਆ।
ਆ ਲੋ ਖਾ ਲੋ।
ਲੈ ਅੱਜ ਕਿੱਧਰੋਂ ਦਿਨ ਚੜ੍ਹ ਆਇਆ?
ਉਹ ਦਿਨ ਕਿੱਧਰੋਂ ਚੜਨਾ, ਉੱਥੇ ਪਈਆਂ ਸੀ ਤੇ ਮੈਂ ਚੱਲ ਲੈ ਜਾਣਾ ਉੱਧਰ।
ਮਾਂ ਦੀ ਸੇਵਾ। ਨਹੀਂ, ਅੱਜ ਮੈਨੂੰ ਲੱਗਦਾ ਵੀ ਤੈਨੂੰ ਕੋਈ ਕੰਮ ਵਾ।
ਉਹ ਕੰਮ ਮੰਮੀ ਕਾਹਦਾ ਹੋਣਾ ਵਾ, ਅੱਜ ਵਾ ਐਤਵਾਰ ਤੇ ਮੇਰਾ ਇਰਾਦਾ ਵਾ ਚੱਲ ਕੱਪੜੇ ਕੁੱਪੜੇ ਲੈ ਆਉਣੇ, ਨਾਲੇ ਸੇਲਾਂ ਸੂਲਾਂ ਲੱਗੀਆਂ ਹੋਣੀਆਂ ਵਾ।
ਹਾਂ, ਅੱਛਾ ਅੱਛਾ, ਹੁਣ ਤੈਨੂੰ ਪੈਸੇ ਚਾਹੀਦੇ ਆ?
ਉਹ ਪੈਸੇ ਬਹੁਤੇ ਵੀ ਨਹੀਂ ਚਾਹੀਦੇ, ਚੱਲ 4000 ਦੇ ਦੋ।
ਤੈਨੂੰ 4000 ਦੀ ਪਈ ਆ ਨਾ, ਉਧਰ ਪਵਾੜਾ ਹੋਰ ਪਿਆ ਈ ਓ, ਖਲਾਰਾ ਖਿੱਲਰ ਗਿਆ ਈ ਓ, ਬੰਦਾ ਬਣ ਜਾ।
ਕੀ ਗੱਲ ਹੋਈ ਜੇ?
ਉਹ ਜੋਬਨ ਕਹਿਣ ਡਿਆ ਮੈਨੂੰ ਵੱਖਰੇ ਕਰ ਦੋ।
ਅੱਛਾ, ਕਿਉਂ?
ਆਂਦਾ ਵੀ ਇਹਦਾ ਕੰਮ ਤੇ ਕਰਦਾ ਨਹੀਂਗਾ, ਖਰਚਾ ਇਹਨੂੰ ਰੋਜ਼ ਚਾਹੀਦਾ ਵਾ।
ਓਹੋ, ਜਿੱਦਣ ਦਾ ਵਿਆਹ ਹੋਇਆ ਮੈਂ ਤੇ ਅੱਜ ਮੰਗੇ ਆ ਤੁਹਾਡੇ ਕੋਲ।
ਮੈਨੂੰ ਨੀ ਪਤਾ, ਤੇਰੇ ਪਿਓ ਨੂੰ ਕਹਿਣ ਡਿਆ, ਤੇਰਾ ਪਿਓ ਹੁਣੇ ਹੀ ਦੱਸ ਕੇ ਗਿਆ ਈ ਮੈਨੂੰ, ਤੇ ਮੈਂ ਤਾਂ ਤੇਰੇ ਨਾਲ ਗੱਲ ਕਰਨੀ, ਚੰਗਾ ਹੋਇਆ ਤੂੰ ਆਪ ਹੀ ਮੇਰੇ ਨਾਲ ਇੱਧਰ ਆ ਕੇ ਗੱਲ ਕਰ ਲਈ ਆ।
ਨਹੀਂ, ਵੱਖ ਹੋਣਾ ਕਿਹੜੀ ਗੱਲੋਂ ਆ? ਕਿਹੜਾ ਖਰਚਾ ਹੋ ਗਿਆ ਹੁਣ ਸਾਡਾ?
ਉਹ ਕਹਿੰਦਾ ਵੀ ਮੈਂ ਕੁੜੀ ਵੀ ਪੜਾਉਣੀ ਆ, ਮੈਂ ਕੰਮ ਵੀ ਕਰਦਾ ਮੰਮੀ, ਉਹ ਹੱਥ ਨਹੀਂ ਲਾਉਂਦਾ, ਉਹ ਵਾ ਜੇ ਆ।
ਤੇ ਸਾਰਾ ਖਰਚਾ ਤੇ ਉਹਦੇ ਕੋਲ ਆ, ਫਸਲ ਦੇ ਪੈਸੇ ਵੀ ਉਹਦੇ ਕੋਲ ਆ, ਨਾ ਕਦੀ ਡੈਡੀ ਨੇ ਪੁੱਛਿਆ ਵਾ ਉਹਨੂੰ।
ਉਹ ਕਹਿਣ ਡਿਆ ਈ ਵੀ 6 ਕਿੱਲੇ ਆ ਤੇ 3 ਉਹਨੂੰ ਦੇ ਦਿਓ, 3 ਮੈਨੂੰ ਦੇ ਦਿਓ, ਉਹ ਆਪਣੀ ਪਕਾਵੇ ਤੇ ਖਾਵੇ ਤੇ ਮੈਂ ਆਪਣੀ।
ਨਹੀਂ ਤੇ ਕੁੜੀ ਪਾਲੇ ਹਾਂ ਸਕੂਲੇ, ਮੈਂ ਕਦੋਂ ਰੋਕਿਆ ਵਾ?
ਤੇ ਜੇ ਤੁਸੀਂ ਦੋਵੇਂ ਜੀ ਚੰਗੇ ਹੋ ਤੇ ਇੱਥੋਂ ਤੱਕ ਨੌਬਤ ਆਵੇ ਹੀ ਨਾ। ਉਹਨੂੰ ਵੀ ਕਵੇਂ ਵੀ ਉੱਠ ਕੇ ਕੰਮ ਧੰਦਾ ਕਰ, ਆਪ ਵੀ ਭੱਜ ਭੱਜ ਕੇ ਕੰਮ ਕਰੇ। ਹੁਣ ਵਿਆਹ ਤੇ ਤੇਰਾ ਵੀ ਹੋ ਗਿਆ, ਨਿਆਣਾ ਤੇ ਤੂੰ ਹੈ ਹੀ ਨਹੀਂਗਾ ਵੀ ਤੈਨੂੰ ਅਸੀਂ ਸਮਝਾਈਏ ਵੀ ਪੁੱਤ ਇਦਾਂ ਕਰ ਲੈ, ਇਦਾਂ ਕਰ ਲੈ।
ਉਹ ਚੱਲ ਮੰਮੀ, 2 ਕੁ ਮਹੀਨੇ ਹੋਰ ਵਾ, ਮੈਂ ਰਿਸ਼ਤੇਦਾਰਾਂ ਦੇ ਫਿਰਨਾ ਵਾ, ਬਾਅਦ ਚ ਮੈਂ ਲੱਭ ਲੈਣਾ ਕੋਈ ਨਾ ਕੋਈ ਕੰਮ।
ਆਹ 2 ਮਹੀਨੇ ਇਦਾਂ ਹੀ ਕੱਢ ਲਾ। ਤੂੰ ਹੁਣ ਵੱਖਰੇ ਉਹਨੂੰ ਕਹਿਣ ਡਿਆ, ਉਹਨੇ 2 ਮਹੀਨੇ ਤੇਰੇ ਵੱਲ ਵੇਖਣਾ ਥੋੜਾ ਵਾ।
ਉਹ ਚੱਲ ਵੱਖਰੇ ਹੋ ਕੇ ਵੀ ਘਰੇ ਰਹਿਣਾ ਵਾ, ਕਿੱਥੇ ਜਾਣਾ ਵਾ ਉਹਨੇ? ਜਾਂ ਤਾਂ ਹੋਏ ਵੀ ਕੋਠੀ ਵੱਖਰੇ ਪਈ ਆ ਤੇ ਚੱਲ ਵੱਖਰੇ ਹੋਣ ਦਾ ਵੀ ਹੈਗਾ ਵਾ। ਐਵੇਂ ਜਾਣ ਕੇ ਪੰਗੇ ਪਾਉਣ ਡੇ ਆ ਕਿ ਹੁਣ।
ਵੇਖ ਲਵਲੀ, ਜਦੋਂ ਤੇਰਾ ਵਿਆਹ ਨਹੀਂ ਨਾ ਹੋਇਆ, ਮੈਂ ਉਹਨਾਂ ਦੇ ਵੀ ਤਰਲੇ ਕੱਢੇ ਵੀ ਇਹਦਾ ਕਿਸੇ ਤਰ੍ਹਾਂ ਰਿਸ਼ਤਾ ਹੋ ਜਾਵੇ, ਚੱਲ ਵਿੱਚ ਖਲੋ ਕੇ ਰਿਸ਼ਤਾ ਕਰਾ ਦੋ, ਸਿਰੇ ਚੜਾ ਦੋ, ਤੇ ਉਹਨਾਂ ਚੜਾ ਵੀ ਦਿੱਤਾ। ਤਾਂ ਹੁਣ ਤੇ ਤੂੰ ਅਕਲ ਨੂੰ ਹੱਥ ਮਾਰ, ਉਹਨੂੰ ਕੁੜੀ ਨੂੰ ਸਮਝਾ ਸਗੋਂ ਵੀ ਉੱਠ ਕੇ ਕੰਮ ਧੰਦਾ ਕਰਿਆ ਕਰ। ਉਹ ਵੀ ਅੱਕ ਕੇ ਡਏ ਹੀ ਉਹ ਕਹਿਣ।
ਉਹ ਮੰਮੀ, ਕੰਮ ਤੇ ਉਹ ਕਰਦੀ ਆ ਹੁਣ ਮਾੜਾ ਮੋਟਾ ਜਿੰਨਾ ਕੁ ਉਹਨੂੰ ਆਉਂਦਾ ਵਾ।
ਸਵਾਹ ਕੰਮ ਕਰਦੀ ਆ, ਕੰਮ ਕਰਦੀ ਆ। ਰਜਾਈ ਸਾਰਾ ਦਿਨ ਬੈਠੀ ਰਹਿੰਦੀ, ਰੋਟੀ ਪੱਕ ਜਾਂਦੀ, ਉੱਠ ਕੇ ਖਾ ਲੈਂਦੀ ਆ, ਕਦੀ ਪਕਾ ਕੇ ਦਿੱਤੀ?
ਉਹ ਕੰਮ ਦਾ ਫਿਰ ਇਦਾਂ ਵਾ ਨਾ, ਹੁਣ ਉੱਥੇ ਕੀਤਾ ਨਹੀਂ ਆ ਤੂੰ ਹੁਣ ਇੱਥੇ ਆਪੇ ਹੌਲੀ ਹੌਲੀ ਡੈ ਪਊਗੀ।
ਤੂੰ ਉੱਥੇ ਨਹੀਂ ਕੀਤਾ ਤਾਂ ਹੁਣ ਉਹਦਾ ਮਤਲਬ ਇਹ ਥੋੜਾ ਵੀ ਇੱਥੇ ਵੀ ਨਹੀਂ ਕਰਨਾ।
ਉਹ ਚੱਲ ਮੰਮੀ, ਤੁਸੀਂ ਵੀ ਪਿਆਰ ਨਾਲ ਮਾੜਾ ਮੋਟਾ ਡਾਹ ਦਿਆ ਕਰੋ ਉਹਨਾਂ ਨਾਲ। ਜੇ ਇਦਾਂ ਖੇਜ ਖੇਜ ਪਵਾਂਗੇ ਤੇ ਫਿਰ ਇਦਾਂ ਕਰਨ ਲੱਗ ਪਊਗੀ ਉਹ।
ਮੈਂ ਤਾਂ ਪੁੱਤ ਇੱਕ ਦੋ ਵਾਰ ਅੰਦਰ ਗਈ ਉਹਦੇ ਕੋਲ, ਉਹ ਗਾੜੀ ਟਕੇ ਟਕੇ ਦਾ ਜਵਾਬ ਦਿੰਦੀ ਤੇ ਮੈਂ ਉਹਨੂੰ ਪਿਆਰ ਨਾਲ ਕੀ ਕਵਾਂ, ਤੂੰ ਹੀ ਦੱਸ ਦੇ। ਰਹਿੰਦੀ ਖੁੰਦੀ ਉਹਦੀ ਮਾਂ ਫੋਨ ਕਰ ਦਿੰਦੀ ਆ ਵੀ ਕੰਮ ਵਾਲੀ ਲਾ ਲਓ। ਭਲਾ ਮਾਂ ਨੂੰ ਇੰਨਾ ਹੀ ਤਰਸ ਕੁੜੀ ਆਪਣੀ ਤੇ ਆਉਂਦਾ ਸੀ ਵੀ ਕੰਮ ਨਹੀਂ ਇਹਨੇ ਕਦੀ ਕੀਤਾ, ਤੇ ਉੱਥੇ ਦਾਜ ਵਿੱਚ ਇੱਕ ਕੰਮ ਵਾਲੀ ਨਾਲ ਹੀ ਘੱਲ ਦਿੰਦੀ ਇਹਦੇ।
ਉਹ ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਵੀ ਸਮਝਾਉਣਾ ਵਾ ਵੀ ਇਦਾਂ ਦੀਆਂ ਗੱਲਾਂ ਹੋਣ ਡੀਆਂ ਵਾ ਘਰ 'ਚ ਤੇ ਚੱਲ ਤੂੰ ਹੀ ਕੰਮ ਧੰਦਾ ਕਰਨ ਡਿਆ ਪਾ ਉੱਠ ਕੇ।
ਤੇ ਨਾਲੇ ਤੈਨੂੰ ਪਤਾ ਪੈਸਿਆਂ ਦਾ ਕੰਮ ਮੇਰੇ ਕੋ ਨਹੀਂ ਹੈਗਾ, ਆਪਣੇ ਪਿਓ ਕੋ ਮੰਗ, ਉਹਨੂੰ ਕਹਿ ਵੀ ਮੈਨੂੰ ਪੈਸੇ ਦੇਵੇ। ਜੇ ਤੈਨੂੰ 4 ਦਾ ਛੱਡ ਕੇ 5 ਦਿੰਦਾ ਤਾਂ 5 ਲੈ ਜਾ ਉਹਦੇ ਕੋ।
ਉਹ ਮੰਮੀ, ਤੁਸੀਂ ਕਹੋ, ਉਹਨਾਂ ਵੀ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਵਾ।
ਤੇ ਮੰਮੀ ਗਾੜੀ ਹੁਣ ਬੇਇੱਜ਼ਤੀ ਕਰਾਈ ਜਾਵੇ ਸਾਰਿਆਂ ਕੋ ਤੁਹਾਡੇ ਕੋ।
2-3 ਮਹੀਨੇ ਹੋ ਗਏ ਵਿਆਹ ਨੂੰ, ਹੁਣ ਤੇ ਤੁਹਾਡੇ ਕੋਲ ਮੈਂ ਪੈਸੇ ਮੰਗੇ ਆ, ਉਦੋਂ ਦੇ ਮੈਂ ਉਹੀ ਖਰਚਾ ਕਰਨ ਡਿਆ ਜਿਹੜੇ ਵਿਆਹ ਤੇ ਹੋਏ ਆ।
ਆਹੋ, ਉਹ ਕਿਹੜਾ ਮਾਂ ਨੂੰ ਫੜਾਏ ਸੀ? ਉਹ ਨਹੀਂ ਤੁਹਾਡਾ ਫਰਜ਼ ਬਣਦਾ ਫੜਾਉਣ ਦਾ ਵੀ ਮੰਮੀ ਆ ਇੰਨੇ ਪੈਸੇ ਹੋਏ ਆ? ਉਹ ਤੂੰ ਪੱਲੇ ਬੰਨ ਛੱਡੇ, ਹੁਣ ਉਹ ਮੁੱਕ ਗਏ ਆ ਤਾਂ ਹੁਣ ਮੰਮੀ ਦੁਆਲੇ ਚੜ ਗਿਆ ਵਾ ਵੀ ਮੰਮੀ ਪੈਸੇ ਦੇ ਦੋ।
ਤੁਹਾਨੂੰ ਉਦਾਂ ਚੰਗਾ ਨੀਗਾ ਲੱਗਦਾ ਮੈਂ ਘਰ 'ਚ। ਕੋਈ ਨਹੀਂ, ਮੈਂ ਚੱਲ ਜਾਣਾ ਵਾ ਕਿਸੇ ਬੰਨੇ, ਭਾਵੇਂ 7-8 ਹਜ਼ਾਰ ਤੇ ਲੱਗੂਗਾ, ਲੱਗ ਜਾਊਗਾ।
ਕਦੋਂ ਲੱਗਣਾ ਵਾ? ਹੁਣ ਲੱਗਣਾ ਕਦੋਂ ਵਾ, ਜਦੋਂ ਵੱਖਰੇ ਹੋ ਗਏ?
ਉਹ ਚੰਗਾ ਭਰਾ, ਹੁਣ ਡੈਡੀ ਕੋ ਜਾਵਾਂ?
ਆਹੋ, ਡੈਡੀ ਕੋ ਜਾ, ਉਹਦੇ ਕੋ ਲੈ ਪੈਸੇ।
ਡੈਡੀ ਨੇ ਵੀ ਸਿਰ ਦੇ ਵਾਲਾਂ ਨੂੰ ਪੈਣਾ ਵਾ।
ਤੇ ਮੈਂ ਫਿਰ ਕੀ ਕਰਾਂ? ਜੇ ਤੇਰੇ ਨਾਲ ਪਿਆ ਤੇ ਮੇਰੇ ਪਊਗਾ। ਜਾਂ ਪਿਓ ਆਪਣੇ ਕੋ ਜਾ ਹੁਣ।
ਤੂੰ ਉਹ ਮੰਮੀ, ਤੂੰ ਹੀ ਦੇ ਦੇ, ਤੇ ਕੋ ਹੋਣੇ ਆ ਪੈਸੇ।
ਉਹ ਮੇਰੇ ਕੋਲ ਹੈ ਨਹੀਂ ਕੋਈ ਵੀ, ਮੈਂ ਤਾਂ ਆਪ ਉਹਨਾਂ ਕੋ ਲੈ ਕੇ ਜਾਨੀ ਜਿੱਥੇ ਜਾਣਾ ਹੁੰਦਾ।
ਚੱਲ ਚੰਗਾ ਫਿਰ, ਨਹੀਂ ਦੇਣੇ।
ਮੈਨੂੰ ਤਾਂ ਤੇਰੀਆਂ ਕਰਤੂਤਾਂ ਦਾ ਪਹਿਲਾਂ ਹੀ ਪਤਾ ਸੀ, ਮਤਲਬ ਦਾ ਕਰਕੇ ਹੀ ਆਇਆ ਵਾਂ, ਪੈਸੇ ਦੇ ਦੋ, ਪੈਸੇ ਦੇ ਦੋ।
ਤੁਸੀਂ ਇੱਥੇ ਬੈਠੇ ਆ ਤੇ ਮੈਂ ਤੁਹਾਨੂੰ ਬਾਹਰ ਉਡੀਕਣ ਦੀ ਸੀ ਤਿਆਰ ਹੋ ਕੇ।
ਉਹ ਯਾਰ ਤਿਆਰ ਹੋ ਕੇ ਵੀ ਜਾਣਾ ਕਿੱਥੇ ਆ, ਪੈਸਾ ਕੋਲ ਕੋਈ ਨਹੀਂ ਆ।
ਕਿਉਂ, ਕੀ ਗੱਲ ਹੋ ਗਈ ਆ?
ਪੈਸੇ ਉਹਦੇ ਕੋਲ ਮੰਗੇ ਸੀ, ਮੰਮੀ ਕੋ।
ਅੱਛਾ।
ਉਹਨੇ ਦਿੱਤੇ ਨਹੀਂ, ਇੱਕ ਪੰਗਾ ਹੋਰ ਨਹੀਂ ਛੱਡਿਆ ਘਰ 'ਚ।
ਹੁਣ ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ ਵੀ ਉਹ ਜੋਬਨ ਕਹਿਣ ਡਿਆ ਮੈਂ ਵੱਖ ਹੋਣਾ ਵਾ।
ਵੱਖ ਹੋਣਾ ਵਾ?
ਉਹ ਯਾਰ ਗੱਲ ਪਤਾ ਕੀ ਆ, ਹੁਣ ਜੋਬਨ ਕਰਦਾ ਟਰੈਕਟਰਾਂ ਦਾ ਕੰਮ।
ਹਾਂਜੀ।
ਠੀਕ ਆ, ਉਹ ਤੋਂ ਵੀ ਚਲੋ 1000 2000 ਕੁੱਟਦਾ ਵਾ ਰੋਜ਼ ਹੀ ਉਹ, ਤਾਂ ਬਹੁਤਾ ਨਹੀਂ ਤੇ 1000 ਤੇ ਬਚਦਾ ਹੀ ਆ ਉਹਨਾਂ ਨੂੰ। ਤੇ ਹੁਣ ਉਹ ਕਰਦੀ ਆ ਸਿਲਾਈ ਕਢਾਈ ਦਾ, ਨਾਲੇ ਕਰਦੀ ਆ ਰਸੋਈ ਦਾ, ਤੇ ਉਹ ਵੀ ਨਹੀਂ ਜੀਣ ਦਿੰਦੀ ਉਹਨੂੰ ਫਿਰ। ਹੁਣ ਆਪ ਤੁਸੀਂ ਆਈ ਦੋਵੇਂ ਜੀ ਕੰਬਲ ਲੈ ਕੇ ਪਏ ਰਹਿੰਦੇ।
ਤੇ ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਨਾ, ਜਦੋਂ ਤੁਸੀਂ ਵਿਆਹ ਦੀ ਗੱਲ ਕਰਦੇ ਸੀ, ਮੈਂ ਤੁਹਾਨੂੰ ਫੋਨ ਤੇ ਕਿਹਾ ਸੀ ਨਾ ਵੀ ਕੋਈ ਨਾ ਕੋਈ ਕੰਮ ਲੱਭ ਲਓ, ਕਿਤੇ ਲੱਗ ਜਾਓ, ਫੇਰ ਹੀ ਘਰ ਦੇ ਵਿੱਚ ਕਦਰ ਪੈਂਦੀ ਆ।
ਉਹ ਕੰਮ ਮੈਂ ਵੀ ਲੱਭ ਲੈਣਾ ਤੇ ਕੰਮ ਤੂੰ ਵੀ ਲੱਭ, ਠੀਕ ਹੈ ਨਾ? ਘਰ ਦਾ ਤੇ ਲੱਭਦਾ ਵਾ ਕਿ ਨਹੀਂ?
ਤੇ ਮੈਂ ਤੇ ਚਲੋ ਕਰਦੀ ਆ ਜਿੰਨੇ ਜੋਗੀ ਹੈਗੀ ਆ।
ਉਹ ਕਰਦੀ ਨਹੀਂ ਨਾ, ਮੰਮੀ ਦੇ ਨਾਲ ਨਾਲ ਰਹਿ ਕੇ ਤੇ ਕੰਮ ਕਰਿਆ ਕਰ, ਫੇਰ ਉਹਨਾਂ ਨੇ ਸਾਨੂੰ ਕੋਈ ਨਾ ਕੋਈ ਦੇਣਾ ਹੀ ਆ।
ਮੈਂ ਤੁਹਾਨੂੰ ਗੱਲ ਦੱਸਾਂ ਸਿੱਧੀ, ਮੈਂ ਉਹਨਾਂ ਨੂੰ ਉਦਾਂ ਹੀ ਨਹੀਂ ਚੰਗੀ ਲੱਗਦੀ। ਪਤਾ ਨਾ ਕਿਉਂ ਨਾ ਚੰਗੀ ਲੱਗਦੀ? ਤੁਸੀਂ ਕੀਤਾ ਮਰਜ਼ੀ ਨਾਲ ਵਿਆਹ। ਜੇ ਇਹੋ ਘਰ ਦੀ ਸਹਿਮਤੀ ਨਾਲ ਕਰ ਲੈਂਦੇ ਨਾ, ਤੇ ਫਿਰ ਆਪੇ ਕਦਰ ਘਰ ਦੇ ਵਿੱਚ ਹੁੰਦੀ।
ਉਹ ਮਰਜ਼ੀ ਦਾ ਵਿਆਹ ਦੀ ਨਹੀਂ ਕੋਈ ਗੱਲ ਹੁੰਦੀ। ਉਹਨੇ ਹੁਣ ਕੁੜੀ ਨੂੰ ਵੀ ਸਾਂਭਣਾ ਹੁੰਦਾ, ਰਸੋਈ ਦਾ ਵੀ ਕਰਨਾ ਹੁੰਦਾ।
ਇਹ ਗੱਲ ਗਲਤ ਵਾ। ਕੰਮ ਮੈਂ ਭਾਵੇਂ ਕਰਦੀ ਵੀ ਕੰਮ ਭਾਵੇਂ ਮੈਂ ਕਰਦੀ ਵੀ ਆ ਨਾ, ਪਰ ਤਾਂ ਵੀ ਮੇਰੀ ਘਰ ਦੇ ਵਿੱਚ ਕਦਰ ਨਹੀਂ ਪੈਣੀ।
ਗੱਲ ਗਲਤ ਵਾ ਤੇ ਫਿਰ ਵੱਖੋ ਵੱਖ ਹੋ ਕੇ ਬਹਿ ਜਾਂਗੇ ਫਿਰ।
ਜੇ ਇਹੋ ਵਿਆਹ ਉਹਨਾਂ ਦੀ ਮਰਜ਼ੀ ਨਾਲ ਹੁੰਦਾ ਨਾ, ਉਹਨਾਂ ਦੀ ਆਪਣੀ ਪਸੰਦ ਹੁੰਦੀ ਕੋਈ, ਤੇ ਆਪੇ ਚੰਗੀ ਲੱਗਣੀ ਸੀ, ਭਾਵੇਂ ਬੈਠੀ ਰਹਿੰਦੀ ਉਹ।
ਉਹ ਯਾਰ ਉਹ ਹੋਰ ਗੱਲ ਥੋੜੀ ਕੋਈ ਕਹਿੰਦੇ ਆ, ਉਹ ਆਂਦੇ ਵੀ ਘਰ ਦਾ ਤੇ ਕੰਮ ਕਰੇ ਸਾਡੇ ਨਾਲ।
ਮੇਰੀ ਸੁਣੋ ਗੱਲ ਧਿਆਨ ਦੇ ਨਾਲ, ਮੈਂ ਬਾਹਰ ਦਾ ਕੰਮ ਨਹੀਂ ਜੇ ਕਰਨਾ ਕੋਈ ਵੀ, ਤੇ ਅੰਦਰ ਦਾ ਕਰੂੰਗੀ, ਉਹ ਵੀ ਜਿੰਨਾ ਮੇਰੇ ਕੋਲ ਹੋਊ ਓਨਾ।
ਹੂੰ। ਹਾਂ ਤੇ ਉਹਨਾਂ ਫਿਰ ਵੱਖ ਹੋ ਕੇ ਬਹਿ ਨਾ, ਮੁੜ ਕੇ ਸਾਡੇ ਪੱਲੇ ਨਹੀਂ ਉਹ ਕੁਛ ਵੀ ਰਹਿਣਾ। ਉਹਨਾਂ ਕਹਿਣਾ ਜੇ 2 ਮਹੀਨੇ ਵਿਆਹ ਨਹੀਂ ਹੋਏ, ਲੋਕਾਂ ਨੇ ਕਹਿਣਾ ਹੀ।
ਚਲੋ ਕੋਈ ਗੱਲ ਨਹੀਂ, ਕਹਿੰਦੇ ਆ ਨਾ ਕਹਿੰਦੇ ਰਹਿਣ। ਤੇ ਮੇਰੀ ਸੁਣੋ ਗੱਲ, ਡੈਡੀ ਜੀ ਨੇ ਕਰਕੇ ਸਲਾਹ ਨਾ, ਤੇ ਪਿੰਡ ਹੈਗੇ ਆ 3 ਕਿੱਲੇ, ਤਾਂ ਆਪੇ ਤੁਹਾਨੂੰ ਕਿਤੇ ਨਾ ਕਿਤੇ ਲਵਾ ਦੇਣਗੇ। ਜੇ ਨਹੀਂ ਨਾ ਤੁਹਾਡਾ ਸਾਥ ਦੇਣ ਦੇ ਤੇ ਚਲੋ ਕੋਈ ਗੱਲ ਨਹੀਂ।
ਉਹ ਯਾਰ ਪਿੰਡ ਵੀ ਹੈਗੇ ਆ, 3 ਕਿੱਲੇ ਇੱਥੇ ਵੀ ਹੈਗੇ ਆ, ਉਹ ਕਿੱਲਿਆਂ ਦੀ ਥੋੜੀ ਗੱਲ ਵਾ, ਪਰ ਇਹ ਆ ਵੀ ਰੋਜ਼ ਕਦੋਂ ਨਾ ਕਦੋਂ ਪੈਸਾ ਆਵੇ ਤੇ ਫੇਰ ਵਾ।
ਤੇ ਲੜਾਈ ਸਾਰੀ ਇਹਦੀ ਆ, ਪੈਸਿਆਂ ਤੋਂ ਲੜਾਈ ਹੁੰਦੀ ਆ। ਹੁਣ ਗਏ ਸੀ ਪੈਸੇ ਲੈਣ ਤੇ ਕੀ ਬਣਿਆ ਹੁਣ?
ਉਹ ਪੈਸੇ ਲੈਣ ਗਿਆ, ਅਗਲਿਆਂ ਜਵਾਬ ਦਿੱਤਾ ਵਾ ਵੀ ਘਰ ਚ ਪਵਾੜਾ ਪਿਆ ਵਾ ਤੇ ਤੈਨੂੰ ਪੈਸਿਆਂ ਦੀ ਪਈ ਆ।
ਤੇ ਬਸ ਤੇ ਉਹੀ ਪੈਸੇ ਕੋਲ ਹੁੰਦੇ ਤੇ ਫਿਰ ਲੜਾਈ ਕਾਹਦੀ, ਕਾਹੇ ਦੀ ਵੀ ਨਹੀਂ।
ਚੱਲ ਮੈਂ ਤੇ ਤੈਨੂੰ ਦੱਸਣਾ ਸੀ, ਦੱਸਤਾ ਵਾ, ਆਪਣੀ ਮਰਜ਼ੀ ਵੇਖ ਲੈ ਗਾੜੀ।
ਉਹ ਕੋਈ ਨਹੀਂ, ਕੰਮ ਤੇ ਵੀ ਲੱਗ ਜਾਂਗੇ। ਡੈਡੀ ਜੀ ਮੈਂ ਕਰੂੰਗੀ ਸਲਾਹ, ਫੋਨ ਕਰਕੇ ਕਹਿੰਨੀ ਉਹਨਾਂ ਨੂੰ, ਤੇ ਕੋਈ ਨਾ ਕਿਤੇ ਲੱਭ ਦੇਣਗੇ ਕੰਮ ਕੋਈ, ਤੇ ਫਿਰ ਕੋਈ ਨਹੀਂ ਉੱਥੇ ਚੱਲ ਜਿਆ ਕਰਿਓ। ਸਾਰੇ ਕੰਮ ਸਹੀ ਹੋ ਜਾਣੇ, ਵੇਖਿਓ।
ਉਹ ਸਹੀ ਸੋਈ ਨਹੀਂਗਾ ਹੁਣ ਹੋਣੇ, ਹੁਣ ਵੱਖੋ ਵੱਖ ਹੋ ਗਏ ਨਾ ਫੇਰ ਹੀ ਸਾਹ ਆਉਣਾ ਵਾ ਸਾਰਿਆਂ ਨੂੰ, ਜਦੋਂ ਮੂੰਹ ਬਣਾ ਕੇ ਉਧਰ ਉਧਰ ਤੁਰੇ ਫਿਰੇ ਸਾਰੇ।
ਆਹ ਤਾਂ ਮੁਫਤ ਦੀ ਲੜਾਈ ਆ।